ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤੋ ਪਾਏ, ਤਾ ਕਾ ਰਿਜਕ ਆਗੈ ਕਰ ਧਰਿਆ।
ਕਾਹੇ ਰੇ ਮਨ, ਕਾਹੇ ਰੇ ਮਨ ਚਿਤਵਹਿ ਉਦਮ, ਕਾਹੇ ਤੇ ਯਮਕ ਲੱਗ ਜੇਗੀ, ਰੇ ਮਨ ਇੱਥੇ ਠਮਕ ਹੈ, ਚਿਤਵਹਿ ਉਦਮ ਇੱਥੇ ਵਿਸਰਾਮ ਹੈ। ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤੂ ਪਾਏ, ਤਾ ਕਾ ਰਿਜਕ ਆਗੈ ਕਰ ਧਰਿਆ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ।
ਹਾਂ, ਇਹ ਪਾਠ ਧਿਆਨ ਨਾਲ ਸੇ ਉਚਾਰਨ ਕਰਨਾ ਹੈ। ਰਹਿਰਾਸ ਸਾਹਿਬ ਚ ਹੈ ਸੋ, ਸਤ ਸੰਗਤ ਮਿਲੇ ਸੋ ਤਰਿਆ, ਇੱਥੇ ਸੱਸੇ ਸਿਹਾਰੀ ਨਾਲ ਹੈ ਸੇ ਤਰਿਆ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ।
ਹਾਂ, ਸੂਕੇ ਕਾਸਟ ਹਰਿਆ। ਰਹਾਉ।
ਜਨਨ ਪਿਤਾ ਲੋਕ ਸੁਤ ਬਣਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੈ ਊਡ ਆਵੈ ਸੈ ਕੋਸਾ।
ਊਡੈ, ਇਹ ਇੱਥੇ ਯਮਕ ਲਾ ਦੇਣੀ ਹੈ, ਊਡੈ ਕਸ ਕੇ ਬੋਲਣਾ ਹੈ। ਊਡੈ ਊੜ ਆਵੈ ਸੈ ਕੋਸਾ।
ਤਿਸ ਪਾਛੈ ਬਚਰੇ ਸ਼ਰਿਆ। ਉਨ ਕਵਣ ਖਲਾਵੈ ਕਵਣ ਚੁਗਾਵੈ।
ਧਿਆਨ ਨਾਲ ਓਨ ਪਦ ਉਚਾਰਨ ਕਰਨਾ ਹੈ। ਰਹਿਰਾਸ ਸਾਹਿਬ ਚ ਹੈ, ਤਿਨ ਕਵਣ ਖਲਾਵੈ, ਇੱਥੇ ਹੈ ਉਨ ਕਵਨ ਖਲਾਵੈ ਕਵਨ ਚੁਗਾਵੈ।
ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ।
ਠਾਕੁਰ ਇੱਥੇ ਯਮਕ ਲਾ ਦੇਣੀ ਹੈ। ਕਾਰ ਤਾਲ ਵੱਖਰਾ ਪਾਠ ਕਰਨਾ ਹੈ, ਕਰਤਲ ਨਹੀਂ ਕਹਿਣਾ, ਹੱਥ ਦੀ ਤਲੀ ਤੇ ਕਾਰ ਤਾਲ ਧਰਿਆ।
ਜਨ ਨਾਨਕ ਬਲ ਬਲ ਸਾਧ ਬਲ ਜਾਈਐ।
ਇੱਥੇ ਵਿਸਰਾਮ ਹੈ। ਜਨ ਨਾਨਕ ਬਾਲ ਬਾਲ ਸਾਧ ਬਲ ਜਾਈਐ।
ਤੇਰਾ ਅੰਤ ਨ ਪਾਰਾ ਵਰਿਆ।
ਗੂਜਰੀ ਮਹੱਲਾ ਪੰਜਵਾ ਚੌਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਿਆਚਾਰ ਕਰਹਿ ਖਟ ਕਰਮਾ, ਇਤ ਰਾਤੇ ਸੰਸਾਰੀ। ਅੰਤਰ ਮੈਲ ਨ ਉਤਰੈ ਹਉਮੈ, ਅੰਤਰ ਮੈਲ ਨ ਉਤਰੈ ਹਉਮੈ, ਬੇਨ ਗੁਰ ਬਾਜੀ ਹਾਰੀ। ਮੇਰੇ ਠਾਕੁਰ ਰਖ ਲੇਵਹੁ ਕਿਰਪਾ ਧਾਰੀ। ਕੋਟ ਮੱਦੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਇਹ ਕੋਟ ਮੱਧੇ ਇੱਥੇ ਠਮਕ ਲਾ ਦੇਣੀ ਹੈ। ਕੋ ਵਿਰਲਾ ਸੇਵਕ ਇੱਥੇ ਵਿਸਰਾਮ ਹੈ। ਹੋਰ ਸਗਲੇ ਵਿਵਹਾਰੀ। ਰਹਾਉ। ਸਾਸਤ ਸਾਸਤ ਵੇਦ ਸਿਮਰਿਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ। ਬਿਨ ਗੁਰ ਮੁਕਤ ਨਾ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। ਅੱਠ ਸੱਠ ਮੱਜਨ ਕਰ ਇਸਨਾਨਾ, ਭ੍ਰਮ ਆਏ ਧਰ ਸਾਰੀ। ਅਨਿਕ ਸੋਚ ਕਰਹਿ ਦਿਨ ਰਾਤੀ, ਬਿਨ ਸਤਗੁਰ ਅੰਧਿਆਰੀ। ਬਿਨ ਸਤਗੁਰ ਇੱਥੇ ਠਮਕ, ਅੰਧਿਆਰੀ। ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਦੁਰਮਤ ਦੁਰਮਤ ਮੇਟ ਬੁੱਧ ਪਰਗਾਸੀ, ਜਨ ਨਾਨਕ ਗੁਰਮੁਖ ਤਾਰੀ।
ਗੂਜਰੀ ਮਹੱਲਾ ਪੰਜਵਾ। ਹਰ ਧਨ ਜਾਪ ਹਰ ਧਨ ਤਾਪ, ਹਰ ਧਨ ਭੋਜਨ ਪਾਇਆ। ਨਿਮਖ ਨ ਬਿਸਰੋ ਮਨ ਤੇ ਹਰ ਹਰ, ਸਾਧ ਸੰਗਤ ਮਹਿ ਪਾਇਆ।
ਆਏ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਮਖ ਨਾ ਬਿਸਰੋ ਮਨ ਤੇ ਇੱਥੇ ਠਮਕ, ਹਰ ਹਰ ਇੱਥੇ ਵਿਸਰਾਮ, ਸਾਧ ਸੰਗਤ ਮਹਿ ਪਾਇਆ।
ਮਾਈ ਖਾਟ ਆਇਓ ਘਰ ਪੂਤਾ।
ਮਾਈ ਖਾਟ ਆਇਓ ਇੱਥੇ ਵਿਸਰਾਮ, ਮਾਈ ਪਦ ਤੇ ਯਮਕ ਲਾ ਦੇਣੀ ਹੈ। ਘਰ ਪੂਤਾ, ਪੂਤਾ ਕਸ ਕੇ ਬੋਲਣਾ।
ਹਰ ਧਨ ਚਲਤੇ ਹਰ ਧਨ ਬੈਸੇ, ਹਰ ਧਨ ਜਾਗਤ ਸੂਤਾ। ਰਹਾਉ। ਹਰ ਧਨ ਇਸਨਾਨ ਹਰ ਧਨ ਗਿਆਨ, ਹਰ ਸੰਗ ਲਾਏ ਧਿਆਨਾ। ਹਰ ਧਨ ਤੁਲਹਾ ਹਰ ਧਨ ਬੇੜੀ, ਹਰ ਹਰ ਤਾਰ ਪ੍ਰਾਨਾ। ਹਰ ਧਨ ਮੇਰੀ ਚਿੰਤ ਵਿਸਾਰੀ, ਹਰ ਧਨ ਲਾਹਿਆ ਧੋਖਾ। ਹਰ ਧਨ ਤੇ ਮੈਂ ਨਵ ਨਿਧ ਪਾਈ, ਹਾਥ ਚਰਿਓ ਹਰ ਥੋਕਾ।
ਹਾਂ, ਚਰਿਓ ਪਦ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਹਾਥ ਚਰਿਓ ਹਰ ਥੂਕਾ।
ਖਾਵਹੁ ਖਰਚਹੁ ਤੋਟ ਨ ਆਵੈ, ਹਲਤ ਪਲਤ ਕੈ ਸੰਗੇ।
ਹਲਤ ਪਲਤ ਕੈ ਸੰਗੇ।
ਹਲਤ ਪਲਤ ਕੈ ਸੰਗੇ। ਲਾਦ ਖਜ਼ਾਨਾ ਗੁਰ ਨਾਨਕ ਕਉ ਦੀਆ, ਇਹੋ ਮਨ ਹਰ ਰੰਗ ਰੰਗੇ।
ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲ ਵਿਖ ਨਾਸਹਿ, ਪਿਤਰੀ ਹੋਏ ਉਧਾਰੂ।
ਹਾਂ, ਪਿੱਤਰੀ ਕਸ ਕੇ ਬੋਲਣਾ।
ਸੋ ਹਰ ਹਰ ਤੁਮ ਸਦ ਹੀ ਜਾਪਹੁ, ਜਾ ਕਾ ਅੰਤ ਨ ਪਾਰੂ। ਪੂਤਾ ਮਾਤਾ ਕੀ ਆਸੀਸ।
ਹਾਂ, ਪੂਤਾ ਇੱਥੇ ਵਿਸਰਾਮ ਲਾ ਦੇਣਾ। ਪੂਤਾ ਪਦ ਜਿਹੜਾ ਕਸ ਕੇ ਉਚਾਰਨ ਕਰਨਾ। ਮਾਤਾ ਕੀ ਆਸੀਸ, ਮਾਤਾ ਪੋਲਾ ਬੋਲਣਾ, ਆਮ ਅਸੀਸ ਕਹਿ ਜਾਂਦੇ ਨੇ, ਐੜੇ ਦਾ ਕੰਨਾ ਛੱਡ ਜਾਂਦੇ ਹਨ, ਆਸੀਸ ਉਚਾਰਨ ਕਰਨਾ।
ਨਿਮਖ ਨਾ ਬਿਸਰਹੁ ਤੁਮ ਕੋ ਹਰ ਹਰ।
ਬਿਸਰਹੁ ਹਾਹਾ ਨਹੀਂ ਹੈ, ਊੜਾ ਹੈ। ਨਿਮਖ ਨਾ ਬਿਸਰਹੁ ਤੁਮ ਕਉ ਹਰ ਹਰ।
ਸਦਾ ਭਜਹੁ ਜਗਦੀਸ਼ ਰਹਾਉ।
ਜਗਦੀਸ਼ ਕਸ ਕੇ ਉਚਾਰਨ ਕਰਨਾ, ਜਗਦੀਸ਼ ਨਹੀਂ ਕਹਿਣਾ, ਜਗਦੀਸ਼।
ਸਤਿਗੁਰ ਤੁਮ ਕੋ ਹੋਇ ਦਇਆਲਾ, ਸਤ ਸੰਗਤ ਸੰਤ ਸੰਗ ਤੇਰੀ ਪ੍ਰੀਤ।
ਹਾਂ, ਸੰਤ ਸੰਗ ਤੇਰੀ ਪ੍ਰੀਤ।
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ।
ਅੰਮ੍ਰਿਤ ਰਾਰੇ ਨੂੰ ਲਾਇਆ ਕਰ, ਕਹਿੰਦਾ ਅੰਮ੍ਰਿਤ, ਅੰਮ੍ਰਿਤ ਨਹੀਂ, ਅੰਮ੍ਰਿਤ ਪੀਵਹੁ ਸਦਾ ਚਿਰ ਜੀਵ।
ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ। ਕਬਹਿ ਨ ਵਿਆਪੈ ਚਿੰਤਾ, ਭਵਰ ਤੁਮਾਰਾ ਇਹੋ ਮਨ ਹੋਵਹੁ, ਹਰ ਚਰਣਾ ਹੋਹੁ ਕੌਲਾ।
ਹੋ ਹੋ ਹਾਹੇ ਹੋੜਾ ਲਾ ਦਿੱਤਾ ਅੱਗੇ ਵੀ। ਹਰ ਚਰਣਾ ਹੋ ਕੌਲਾ।
ਨਾਨਕ ਦਾਸ ਉਨ ਸੰਗ ਲਪਟਾਇਓ, ਜਿਨ ਬੂੰਦਹਿ ਚਾਤ੍ਰਿਕ ਮੌਲਾ।
ਜਿਨ ਨੀਐ ਜਿਉ ਬੂੰਦ ਹੈ ਚਾਤ੍ਰਿਕ ਮੌਲਾ। ਗੂਜਰੀ ਮਹੱਲਾ ਪੰਜਵਾ। ਮਤਾ ਕਰੈ ਪੱਛਮ ਕੈ ਤਾਈ, ਪੂਰਬ ਹੀ ਲੈ ਜਾਤ। ਮਤਾ ਪੋਲਾ ਬੋਲਣਾ, ਪੱਛਮ ਕਸ ਕੇ ਬੋਲਣਾ। ਖਿਨ ਮਹਿ ਥਾਪ ਉਥਾਪਨਹਾਰਾ, ਆਪਨ ਹਾਥ ਮਤਾਤ। ਸਿਆਣਪ ਕਾਹੂ ਕਾਮ ਨ ਆਤ। ਜੋ ਅਨਰੂਪਿਓ ਠਾਕੁਰ ਮੇਰਾ। ਅਨਰੂਪਿਓ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਡੈਸ਼ ਦੇ ਕੇ ਉਚਾਰਨ ਕਰਨਾ। ਜੋ ਅਨਰੂਪਿਓ ਠਾਕੁਰ ਮੇਰਾ, ਹੋਏ ਰਹੀ ਉਹ ਬਾਤ। ਰਹਾਉ। ਇਸ ਨੂੰ ਉਹ ਉਚਾਰਨ ਕਰਨਾ, ਉਹ ਨਹੀਂ ਕਹਿ ਦੇਣਾ। ਊੜਾ ਖੁੱਲੇ ਮੂੰਹ ਵਾਲਾ ਹਾਹੇ ਹੋੜਾ, ਊੜਾ ਬੰਦ ਮੂੰਹ ਵਾਲਾ ਹਾਹਾ, ਉਹ ਬਾਤ। ਰਹਾਉ। ਦੇਸ ਕਮਾਵਨ ਧਨ ਜੋਰਨ ਕੀ ਮਨਸਾ, ਬੀਚੇ ਨਿਕਸੇ ਸਾਸ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਦੇਸ ਕਮਾਵਨ ਇੱਥੇ ਠਮਕ, ਧਨ ਜੋਰਨ ਕੀ ਮਨਸਾ ਇੱਥੇ ਵਿਸਰਾਮ, ਬੀਚੇ ਨਿਕਸੇ ਸਾਸ। ਲਸਕਰ ਨੇਬ ਖਵਾਸ ਸਭ ਤਿਆਗੇ, ਜਾਮਪੁਰ ਊਠ ਸਿਧਾਸ। ਹੋਏ ਅਨੰਨ ਮਨ ਹਠ ਕੀ ਦ੍ਰਿੜਤਾ, ਆਪਸ ਕਉ ਜਾਨਾਤ। ਅਨੰਨ ਉਚਾਰਨ ਕਰਨਾ ਕਸ ਕੇ, ਅਨੰਨ ਨਹੀਂ ਕਹਿਣਾ। ਹੋਏ ਅਨੰਨ ਮਨ ਹਠ ਕੀ, ਮਨ ਹਠ ਪਾਠ ਜਿਹੜਾ ਹੈ ਇਹ ਵੱਖਰਾ ਪਾਠ ਹੈ, ਸੰਬੰਧਕ ਹੈ। ਮਨ ਹਠ ਕੀ ਦ੍ਰਿੜਤਾ ਆਪਸ ਕਉ ਜਾਨਾਤ। ਜੋ ਅਨਿੰਦ ਨਿੰਦ ਕਰ ਛੋਡਿਓ, ਸੋਈ ਫਿਰ ਫਿਰ ਖਾਤ।
ਸਹਿਜ ਸੁਭਾਇ ਭਏ ਕਿਰਪਾਲਾ, ਤਿਸ ਜਨ ਕੀ ਕਾਟੀ ਫਾਸ। ਕਹੁ ਨਾਨਕ ਗੁਰ ਪੂਰਾ ਭੇਟਿਆ, ਪਰਵਾਣ ਗਿਰਸਤ ਉਦਾਸ। ਇਸ ਨੂੰ ਗਿਰਸਤ ਉਚਾਰਨ ਕਰਨਾ, ਇਸ ਨੂੰ ਗ੍ਰਿਸਤ ਨਹੀਂ ਕਹਿਣਾ।
ਗੂਜਰੀ ਮਹੱਲਾ ਪੰਜਵਾ। ਨਾਮ ਨਿਧਾਨ ਜਿਨ ਜਿਨ ਜਪਿਓ।
ਜਿਨ ਜਨ ਜਪਿਓ।
ਨਾਮ ਨਿਧਾਨ ਜਿਨ ਜਨ ਜਪਿਓ, ਤਿਨ ਕੇ ਬੰਧਨ ਕਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ, ਇਹ ਬਿਆਦ ਤੇ ਹਾਟੇ। ਹਰ ਜਸ ਸਾਧ ਸੰਗ ਮਿਲ ਗਾਇਓ। ਜਸ
ਹਾਂਜੀ, ਹਰ ਜਸ।
ਗੁਰ ਪ੍ਰਸਾਦ ਭਇਓ ਮਨ ਨਿਰਮਲ, ਸਰਬ ਸੁਖਾ ਸੁਖ ਪਾਇਓ।
ਹਾਂਜੀ, ਪਾਇਓ ਪਹਿਲਾਂ ਗਾਇਓ ਹੈ, ਇਹ ਧਿਆਨ ਨਾਲ ਪਦ ਉਚਾਰਨ ਕਰਨਾ, ਪਾਇਓ।
ਰਹਾਉ। ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਮਿੱਤਰ ਸੱਤਰ ਸਭ ਏਕ ਸਮਾਨੇ, ਜੋਗ ਜੁਗਤ ਨੀਸਾਨੀ। ਪੂਰਨ ਪੂਰ ਰਹਿਓ ਸਰਬ ਥਾਈ।
ਪੂਰਨ।
ਪੂਰਨ ਪੂਰ ਰਹਿਓ ਸਰਬ ਥਾਈ। ਆਨ ਨ ਕਤਹੂ ਜਾਤਾ। ਘਟ ਘਟ ਅੰਤਰ ਸਰਬ ਨਿਰੰਤਰ, ਰੰਗ ਰਵਿਓ ਰੰਗ ਰਾਤਾ। ਭਏ ਕਿਰਪਾਲ ਦਇਆਲ ਗੋਪਾਲਾ।
ਕਿਰਪਾਲ ਨਹੀਂ ਉਚਾਰਨ ਕਰਨਾ, ਰਾਰੇ ਨੂੰ ਸਿਹਾਰੀ ਲਾ ਕੇ ਕਿਰਪਾਲ ਉਚਾਰਨ ਕਰਨਾ।
ਭਏ ਕਿਰਪਾਲ ਦਇਆਲ ਗੋਪਾਲਾ, ਤਾ ਨਿਰਭੈ ਕੈ ਨਿਰਭੈ ਕੈ ਘਰ ਆਇਆ।
ਹਾਂ, ਤਾ ਨਿਰਭੈ ਕੈ ਘਰ ਆਇਆ।
ਕਾਲ ਕਲੇਸ਼ ਮਿਟੇ ਖੇਨ ਭੀਤਰ। ਨਾ
ਕਾਲ ਕਲੇਸ਼, ਕਾਲ ਪੋਲਾ ਹੀ ਬੋਲਣਾ ਹੈ, ਕਾਲ ਕਲੇਸ਼ ਮਿਟੇ ਖਿਨ ਭੀਤਰ।
ਕਾਲ ਕਲੇਸ਼ ਮਿਟੇ ਖਿਨ ਭੀਤਰ, ਨਾਨਕ ਸਹਿਜ ਸਮਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।